ਨਹੀਂ ਗਾਂਧੀਨ ਵੇ ਦੇ ਨਾਲ ਸੜਕ ਦੇ ਕਿਨਾਰੇ ਸਰਪਤਰ ਰੋਡ ਦੇ ਕਿਨਾਰੇ ਖੜਕੇ ਬਲੈਕ ਆਰਟ ਫੜ ਕੇ ਖੜੇ ਆ ਤੇ ਅਸੀਂ ਇਹ ਰੈਜ਼ਰਟਮੈਂਟ ਸ਼ੋ ਕਰ ਰਹੇ ਆ ਨਾਪਾ ਨਿਵਾਸੀਆਂ ਦੀ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਬੀ ਐਂਡ ਆਰ ਐਂਡ ਮਿਊਨਿਸਪਲ ਕਾਉਂਸਲ ਦੇ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਕਿ ਵੀ ਇਹ ਸੜਕ ਦੇ ਉੱਤੇ ਇਨਕ੍ਰੋਚਮੈਂਟਸ ਟੈਂਪਰੇਰੀਲੀ ਦੋ ਦਿਨ ਵਾਸਤੇ ਦੂਰ ਹੋਈਆਂ ਸੀ ਦੁਬਾਰਾ ਲੱਗਣੀਆਂ ਨੇ ਇਹ ਤੁੰਦਾਂ ਦਾ ਟਾਈਮ ਆ ਗਿਆ ਪੌਗ ਪੈਣ ਲੱਗ ਜਾਨੀਆਂ ਵਾਈਟ ਪੱਟੀ ਪਹਿਲਾਂ ਉਸ ਤੋਂ ਲੱਗਣੀ ਚਾਹੀਦੀ ਹੈ ਉਹ ਨਹੀਂ ਲੱਗੀ ਹੋਈ ਪੌੜਾਂ ਗੇਟ ਜਿਹੜਾ ਡਵਾਈਡਰ ਹੈ ਤੁਸੀਂ ਦੇਖਣ ਦੋ ਤੇ ਕੋਈ ਵੀ ਰਿਫਲੈਕਟਰ ਨਹੀਂ ਹੈ ਹਰ ਰੋਜ਼ ਰਾਤ ਨੂੰ ਜਦੋਂ ਢੰਡਾ ਪੈਣੀ ਹੈ ਉੱਥੇ ਕੋਈ ਨਾ ਕੋਈ ਗੱਡੀਆਂ ਦੇ ਤੇ ਚੜੂਗੀ ਔਰ ਕੋਈ ਕੀਮਤੀ ਜਾਨ ਜਾਂ ਫੱਟੜ ਹੋਗੀ ਜਾਂ ਸਵੱਗਵਾਸ ਹੋਊਗੀ ਇਹ ਨੰਬਰ ਤੋਂ ਦੇ ਤਿੰਨ ਤੋਂ ਕਹਿੰਦੀ ਕਿ ਜਿਹੜਾ ਰਿੰਗ ਰੋਡ ਨਾਬੇਜ ਵਾਲੇ ਦੁਆਲੇ ਬੜੀ ਟਾਈਮ ਲੱਗੂਗਾ ਉਸ ਤੋਂ ਪਹਿਲਾਂ ਜਿਹੜੀ ਇਹ ਰੋਡ ਹੈ ਇਹਦੇ ਵਿਚਕਾਰ ਕਿਤੇ ਕਿਤੇ ਦੇਖ ਕੇ ਡਵਾਈਡਰ ਬਣਨ ਪੌੜਾਂ ਗੇਟ ਰੈਸਟ ਹਾਊਸ ਕਾਲੇ ਪਹੇ ਤੇ ਥੂਹੀ ਰੋਡ ਪਰਵਤੀ ਦੇ ਕੋਖੇ ਤੇ ਉੱਥੇ ਟ੍ਰੈਫਿਕ ਲਾਈਟਸ ਲੱਗਣੀਆਂ ਚਾਹੀਦੀਆਂ ਨੇ ਸਪੀਡ ਬ੍ਰੇਕਰ ਲੱਗਣੇ ਚਾਹੀਦੇ ਨੇ ਫਿਰ ਨੰਬਰ 2 ਤੇ ਟ੍ਰੈਫਿਕ ਪੁਲ ਸਾਈਡ ਟ੍ਰੈਫਿਕ ਪੁਲ ਦੀ ਨਫਰੀ ਵਧਾਉਣੀ ਚਾਹੀਦੀ ਹੈ ਤਾਂ ਕਿ ਇਹ ਟ੍ਰੈਫਿਕ ਹੈ ਤੇ ਕਿੰਨਾ ਟ੍ਰੈਫਿਕ ਹੈ ਔਰ ਜਿਹੜੇ ਟ੍ਰੈਫਿਕ ਹੋਂ ਡਰਾਈਵਰ ਜਾ ਵੀ ਰਹੇ ਨੇ ਜੀ ਆ ਦੇਖੋ ਹਣਾ ਸਾਡਾ ਜੋ ਪਲੇ ਕਾਰਡ ਦੇਖਦੇ ਨੇ ਉਹ ਉਠਾ ਚੱਕ ਕੇ ਜਾਂਦੇ ਨੇ ਪੋਜ਼ਿਟਿਵ ਸਾਈਨ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਵੀ ਹਾਂ ਇਹ ਜਿਹੜੇ ਕਿਸੇ ਨਾ ਕਿਸੇ ਨੂੰ ਤਾਂ ਕੰਮ ਕਰਨਾ ਪੈਣਾ ਕਿਸੇ ਨਾ ਕਿਸੇ ਨੂੰ ਤਾਂ ਰੋਡ ਸਾਈਡ ਦੇ ਸਾਈਡ ਤੇ ਉੱਤੇ ਖੜਨਾ ਪੈਣਾ ਹੈ ਪਲੈਕਾਡ ਲੈ ਕੇ ਤਾਂ ਕਿ ਜਿਹੜੀ ਸੁੱਤੀ ਪਈ ਐਡਮਿਨਿਸਟ੍ਰੇਸ਼ਨ ਆ ਉਹਨੂੰ ਜਗਾਇਆ ਜਾਵੇ ਇਹ ਵੀ ਲੋਕ ਦੁਖੀ ਨੇ ਇਹਦਾ ਹੱਲ ਕਰੋ ਇਹਦਾ ਕਾਰਨ ਆ ਕਿ ਪਿਛਲੇ 40 ਦਿਨਾਂ ਦੇ ਵਿੱਚ ਚਾਰ ਮੌਤਾਂ ਸਰਕੂਲਰ ਰੋਡ ਦੇ ਉੱਤੇ ਹੋ ਚੁੱਕੀਆਂ ਨੇ ਤੇ ਪਿਛਲੇ ਸਮੇਂ ਕੈਂਟਲ ਮਾਰਚ ਵੀ ਹੋਇਆ ਇਸੇ ਮਹੀਨੇ ਦੇ 2 ਤਰੀਕ ਨੂੰ ਤੇ ਪਰ ਅਜੇ ਤੱਕ ਨਾ ਪ੍ਰਸ਼ਾਸਨ ਨਾ ਸਰਕਾਰ ਕੰਮ ਕਰਨੀ ਨਹੀਂ ਸੁੱਤੇ ਪਏ ਨੇ ਇੱਕ ਮੀਟਿੰਗ ਜਰੂਰ ਹੋਈ ਐ ਪਿਛਲੇ ਦਿਨਾਂ ਚ ਉਹਦੇ ਵਿੱਚ ਇਹ ਸੁਣਿਆ ਕਿ ਤਿੰਨ ਸਪੀਡ ਬ੍ਰੇਕਰ ਤੇ ਇੱਕ ਲਾਈਟਾਂ ਲੱਗਣਗੀਆਂ ਨਾ ਕਿਤੇ ਲਾਈਟ ਲੱਗੀ ਦਿਖ ਰਹੀ ਐ ਨਾ ਕੋਈ ਸਪੀਡ ਬ੍ਰੇਕਰ ਦਿਖ ਰਹੇ ਆ ਨਾ ਕੋਈ ਕੰਮ ਹੁੰਦਾ ਦਿਖ ਰਿਹਾ ਜੋ ਇਦੋਂ ਵੀ ਛੋਟੀ ਗੱਲ ਮਤਲਬ ਜਿਹੜੇ ਇੱਥੇ ਸੜਕ ਦੇ ਉੱਤੇ ਚਿੱਟੀ ਪੱਟੀ ਐ ਸਰਦੀਆਂ ਅੱਗੇ ਆ ਰਹੀਆਂ ਨੇ ਚਿੱਟੀ ਪੱਟੀ ਵੀ ਕੋਈ ਨਹੀਂ ਦਿਖ ਰਹੀ ਆ ਬੋਰਡਾ ਗੇਟ ਇੱਥੇ ਹਰ ਟਾਈਮ ਜਾਣ ਦੀ ਬਣੀ ਰਹਿੰਦੀ ਐ ਲੋਕਾਂ ਦੀ ਤੇ ਨਾ ਕੋਈ ਰਿਫਲੈਕਟਰ ਅੱਜ ਅਸੀਂ ਨਾਵਾਵਾਸੀਆਂ ਨੇ ਸ਼ਹਿਰ ਵਾਸੀਆਂ ਨੇ ਇਲਾਕੇ ਦੇ ਲੋਕਾਂ ਨੇ ਰਲ ਕੇ ਕੁਝ 12-1300 ਰੁਪਏ ਦੇ ਰਿਫਲੈਕਟਰ ਪ੍ਰਾਈਵੇਟ ਆਪ ਖਰੀਦਦੇ ਨੇ ਆਪ ਲਿਆ ਕੇ ਇੱਥੇ ਲਾ ਰਿਹਾ ਤੇ ਸਰਕਾਰ ਨੂੰ ਉਹਦਾ ਬਿੱਲ ਵੀ ਭੇਜਾਂਗੇ ਕਿ ਘੱਟੋ ਘਾਟ ਰਿਇਮਬર્સ ਕੀਤਾ ਜਾਵੇ ਉਹ ਪੈਸਾ ਤਾਂ ਤੇ ਬਾਕੀ ਪੂਰੇ ਨਾਬੇ ਦੇ ਏਰੀਆ 'ਚ ਉਹ ਜਿਹੜੇ ਰਿਫਲੈਕਟਰ ਨੇ ਨਾਲ ਦਾ ਕੰਮ ਤੇ ਸਪੀਡ ਆ ਜਿਹੜੀ ਵੱਡੀਆਂ ਗੱਡੀਆਂ ਦੀ ਉਹ ਕੰਟਰੋਲ ਕੀਤੀ ਜਾਵੇ ਕਿਉਂਕਿ ਇੱਥੇ ਜਿਹੜੇ ਵੱਡੇ ਹੈਵੀ ਟਰੱਕ ਲੰਘ ਰਹੇ ਨੇ ਉਹਨਾਂ ਦੇ ਲੰਘਣ ਵਾਲੀ ਸੜਕੇ ਹੀ ਨਹੀਂ ਹੈ। ਇਹਦਾ ਪ੍ਰਬੰਧ ਕੋਈ ਇਸ ਤਰੀਕੇ ਦਾ ਕੀਤਾ ਜਾਵੇ ਤਾਂ ਕਿ ਘੱਟੋ ਘੱਟ ਜੇ ਜਾਨਾਂ ਜਿਹੜੇ ਕੀਮਤੀ ਨੇ ਉਹ ਲੋਕਾਂ ਦੀ ਬਚ ਜਾਣ। ਇਹ ਜਿਹੜਾ ਪਿਛਲੇ 40 ਦਿਨਾਂ ਦੇ ਵਿੱਚ ਚਾਰ ਮੌਤਾਂ ਹੋਈਆਂ ਨੇ ਤੇ ਜਦੋਂ ਔਰਤਾਂ ਵੀ ਅਸੀਂ ਇੱਥੋਂ ਲੰਘਦੇ ਆ ਤਾਂ ਆਪਦਾ ਸਿਰ ਤੇ ਕੱਫਣ ਬੰਨ੍ਹ ਕੇ ਹੀ ਲੈ ਕੇ ਆਉਂਦੇ ਆ ਕਿ ਇਹ ਹੀ ਪਤਾ ਵੀ ਵਾਪਸ ਜਾਣਾ ਵੀ ਹੈ ਜਣਾ ਇਹ ਤਾਂ ਖੁੰਨੀ ਸੜਕਾ ਸਰਕੂਲਰ ਰੋਡ ਹੈ ਜਿਹੜਾ ਹੁਣ ਖੁੰਦੀ ਰੋਡ ਹੋ ਗਿਆ ਇਹ। ਇਥੇ ਦਿਨ ਪਰਤੀ ਦਿਨ ਜਿਹੜੇ ਹਾਦਸੇ ਨੇ ਉਹ ਹੁੰਦੇ ਨੇ ਇੱਥੇ ਕੋਈ ਕੰਟਰੋਲ ਨਹੀਂ ਹੈਗਾ ਅਸੀਂ ਇਹ ਹੀ ਮੰਨਦੇ ਆ ਕਿ ਜਿਹੜੇ ਦਾ ਇਹ ਅਸਾਸਨ ਤੋਂ ਉਸ ਦਾ ਜੋ ਬਿਊਟੀ ਵਾਰਟੀਆ ਜੋ ਸਰਕੂਲਰ ਰੋਡ ਆ ਉਹ ਤੋਂ ਸੁਰੱਖਿਆਤ ਦੇ ਜਿਹੜੇ ਸਾਥ ਨੇ ਉਹ ਵੀ ਹੋਣ ਬੱਤੀਆਂ ਨਿਓਂ ਚੌਂਕੀ ਲੱਗਣ ਤੇ ਜਿਹੜੇ ਆਪਣੇ ਬੱਤੀਆਂ ਨੇ ਉਹ ਵੀ ਉੱਥੇ ਜਾਰੀ ਕਰਨੀਆਂ ਜਾਣ ਆ ਜੋ ਸਰਕੂਲਰ ਰੋਡ ਹੈ ਇੱਕ ਕੁਨੀ ਰੋਡ ਪਣ ਚੁੱਕੀ ਹੈ ਪਰ ਦੇਖੋ ਲੋਕਾਂ ਦੀ ਡਿਮਾਂਡ ਹੋਣ ਦੇ ਬਾਵਜੂਦ ਇੰਨੇ ਸਾਰੇ ਹਸਤੇ ਹੋ ਜਾਣ ਛੋਟੇ ਬੱਚਿਆਂ ਦੀ ਜਾਨ ਜਾਣ ਦੇ ਬਾਵਜੂਦ ਵੀ ਸਾਡਾ ਐਡਮਿਨਿਸਟ੍ਰੇਸ਼ਨ ਸਾਡੇ ਲੀਡਰ ਸਾਹਿਬਾਂ ਤੋਂ ਹੋ ਰਹੇ ਨੇ ਕੀ ਇਹ ਕੀ ਚਾਹੁੰਦੇ ਨੇ ਕਿ ਵੀ ਹੋਰ ਲਾਸ਼ਾਂ ਗਿਰਨ ਹੋਰ ਮਾਵਾਂ ਦੇ ਉੱਤੇ ਚਲੇ ਜਾਣ ਬਟ ਇਸ ਉੱਤੇ ਪਏ ਨੇ ਜੀ ਔਰ ਇਹਨਾਂ ਨੂੰ ਜਗਾਣ ਲਈ ਅਸੀਂ ਕੈਂਡਲ ਮਾਰਚ ਕੱਢਿਆ ਸੀਗਾ ਕੁਝ ਦਿਨ ਪਹਿਲਾਂ ਕਬੜੀ ਕਾਮਯਾਬੀ ਕੀ ਸ਼ਹਿਰ ਦੇ ਸਾਰੇ ਹੀ ਜਿਹੜੇ ਵਰਗ ਦੇ ਲੋਕ ਸੀ ਉੱਥੇ ਆਏ ਸੀਗੇ ਔਰ ਕੁਝ ਉਮੀਦ ਵੀ ਜਾਗੀ ਸੀ ਕਿ ਜਿਹੜੀ ਹੈ ਸਰਕਾਰ ਜਾਗੇਗੀ ਅਤੇ ਇਸ ਖੁਨੀ ਰੋਡ ਦਾ ਹੱਲ ਕਰੇਗੀ ਬਤੀਆਂ ਲਗਾ ਕੇ ਜਾਂ ਕੁਝ ਸਪੀਡ ਟੇਬਲਸ ਲੱਗਣਗੇ ਬਟ ਕਾਫੀ ਲੰਬਾ ਸਮਾਂ ਹੋਣ ਦੇ ਬਾਵਜੂਦ ਵੀ ਉਸ ਤੋਂ ਬਾਅਦ ਵੀ ਇੱਕ ਮੌਤ ਹੋਈ ਹੈ ਬੜੀ ਦਰਦਨਾਕ ਮੌਤ ਹੋਈ ਹੈ ਪਰ ਸਾਡਾ ਐਡਮਿਨਿਸਟ੍ਰੇਸ਼ਨ ਸਾਡੇ ਜਿੰਨੇ ਵੀ ਵੀਐਨਡੀਆਰ ਹੈ ਕਾਉਂਸਲ ਹੈ ਜਾਂ ਸਾਡੇ ਸਪੈਸ਼ਲੀ ਲੀਡਰ ਸਾਹਿਬਾਨ ਨੇ ਉਸ ਹੋ ਰਹੇ ਨੇ ਆਮ ਨਾਗਰਿਕ ਸੜਕ ਤੇ ਖੜ ਕੇ ਲੋਕਾਂ ਨੂੰ ਦੱਸ ਰਹੇ ਨੇ ਕਿ ਸਾਨੂੰ ਕੀ ਜ਼ਰੂਰਤ ਐ ਐਡਮਿਨਿਸਟ੍ਰੇਸ਼ਨ ਨੂੰ ਦੱਸ ਰਹੇ ਨੇ ਲੋਕ ਬੜੀ ਖੁਸ਼ੀ ਨਾਲ ਸਾਨੂੰ ਅਸ਼ੀਰਵਾਦ ਦੇ ਕੇ ਜਾ ਰਹੇ ਨੇ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਸੰਵਾਦ ਗਰੁੱਪ ਅੱਛਾ ਕੰਮ ਕਰ ਰਿਹਾ ਹੈ ਬਟ ਫੇਰ ਮੈਂ ਉਹੀ ਕਹਾਂਗਾ ਇਸ ਰੋਡ ਨੂੰ ਨਾ ਸੁਧਾਰਨਾ ਰਿੰਗ ਰੋਡ ਨਾ ਬਣਾਉਣਾ ਬੱਤੀਆਂ ਨਾ ਲਗਾਉਣਾ ਇਹ ਲੋਕਾਂ ਦੀ ਲਾਸ਼ਾਂ ਤੇ ਖੇលਿਆ ਜਾ ਰਿਹਾ ਹੈ ਔਰ ਇਹਦੇ ਲਈ ਸਾਡੇ ਲੀਡਰ ਸਹਿਬਾਨ ਪੂਰਨ ਤੌਰ ਤੇ ਜ਼ਿੰਮੇਵਾਰ ਨੇ ਔਰ ਇਹਨਾਂ ਦੇ ਨਤੀਜਾ ਜਿਹੜਾ ਹੈਗਾ ਉਹ ਸਮੇਂ-ਸਮੇਂ ਤੇ ਉਹਨਾਂ ਨੂੰ ਭੁਗਤਣਾ ਪਵੇਗਾ ਕਿਉਂਕਿ ਲੋਕ ਉਤਰੇ ਨੇ ਉਹ ਸਿਰਫ ਵੋਟ ਬਣ ਕੇ ਰਹਿ ਗਏ ਨੇ ਜਾਂ بس یہی ਉਮੀਦ ਹੈ ਕਿ ਐਡਮਿਨਿਸਟ੍ਰੇਸ਼ਨ ਤੋਂ ਹੁਣ ਉਮੀਦ ਰਹਿੰਦੀ ਹੈ ਕਿ ਜਲਦੀ ਉਹ ਲਾਈਟਾਂ ਲਗਾਣਗੇ ਸਪੀਡ ਬ੍ਰੇਕਰਸ ਲਗਾਣਗੇ ਜਾਂ ਜੋ ਵੀ ਇੰਤਜ਼ਾਮ ਨੇ ਵਾਈਟ ਪੱਟੀ ਲਗਾਣਾ ਰਿਫਲੈਕਟਰ ਅਸੀਂ ਰਿਫਲੈਕਟਰ ਖੁਦ ਲਗਾ ਰਹੇ ਹਾਂ ਜੀ ਪਰ ਇਹਦਾ ਬਿੱਲ ਹੈ ਜਿਹੜਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਭੇਜਾਂਗੇ ਕਿਉਂਕਿ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਕਿ ਕੋ ਰਿਫਲੈਕਟਰ ਤੱਕ ਨਹੀਂ ਲਗਾ ਸਕਦੇ ਅਗਰ ਟੁੱਟ ਗਏ ਨੇ ਤਾਂ ਦੁਬਾਰਾ ਤੋਂ ਲਗਾ ਦਿਓ ਰਿਫਲੈਕਟਰ ਨਾ ਲਗਾਉਣਾ ਮਤਲਬ ਇਹ ਇੱਕ ਬੜੀ ਨੌਨਸੈਂਸ ਗੱਲ ਹੈ ਔਰ ਜਿਹੜਾ ਹੈਗਾ ਫੋਗ ਦੇ ਵਿੱਚ ਜਾਂ ਰਾਤ ਨੂੰ ਬੜੇ ਨੁਕਸਾਨ ਹੁੰਦੇ ਨੇ ਤਾਂ ਅਸੀਂ ਅਡਮਿਨਿਸਟ੍ਰੇਸ਼ਨ ਨੂੰ ਬਹੁਤ ਜਲਦੀ ਉਹਦਾ ਬਿੱਲ ਭੇਜ ਰਹੇ ਆਂ ਔਰ ਅਸੀਂ ਉਹ ਬਿੱਲ ਦੀ ਜਿਹੜੀ ਅਦਾਇਗੀ ਐਡਮਿਨਿਸਟ੍ਰੇਸ਼ਨ ਤੋਂ ਲਵਾਵਾਂਗੇ ਜਿਲਾਵਾਂ ਇਹਨਾਂ ਜੀ ਆਪਣੇ ਸਰਦੀਆਂ ਦੇ ਵਿੱਚ ਕੀ ਹੁੰਦਾ ਹੈ ਇਹ ਰਿਫਲੈਕਟਰ ਡਿਵਾਈਡਰ ਹੈ ਜਿਹੜੇ ਤੇ ਲੋਕਲ ਬੰਦੇ ਨੂੰ ਵੀ ਦਿਖਾਈ ਨਹੀਂ ਦਿੰਦੇ ਬਾਹਰਲੇ ਨੂੰ ਤਾਂ ਬਹੁਤ ਵਾਰੀ ਹੁੰਦਾ ਕਿ ਗੱਡੀਆਂ ਚੜ ਜਾਂਦੀਆਂ ਰਿਫਲੈਕਟਰ ਉਹਰੇ ਪ੍ਰਸ਼ਾਸਨ ਤੋਂ ਚਾਹੀਦਾ ਸੀਗਾ ਕਿ ਤੁੰਗਾ ਤੋਂ ਪਹਿਲਾਂ ਲਗਾ ਦਿੱਤੇ ਜਾਂਦੇ ਪਹਿਲਾਂ ਵੀ ਅਸੀਂ ਬਹੁਤ ਵਾਰੀ ਇਹਨਾਂ ਨੇ ਹਾੜੇ ਖੜਾ ਅੜਾ ਕੇ ਇੱਕ ਵਾਰੀ ਲਵਾਏ ਸੀ ਪਿਛਲੇ ਸਾਲ ਵੀ ਪਰ ਬਹੁਤ ਹਾੜੇ ਖੜਾ ਅੜਾ ਕੇ ਲਵਾਏ ਸੀ ਤਾਂ ਇਹ ਕਿ ਲੋਕਾਂ ਨੇ ਸੋਚਿਆ ਉਹਰੇ ਤੇ ਆਪਾਂ ਆਰਟੀ ਲਗਾ ਦੋ ਵੀ ਜਿੰਨੇ ਨੂੰ ਹੈ ਨਾ ਡਿਪਾਰਟਮੈਂਟ ਤੋਂ ਪਾਸ ਹੋਊਗਾ ਕੰਮ ਹੋਊਗਾ ਉਹਨੇ ਨੂੰ ਆਪਾਂ ਆਪੇ ਲਗਾ ਦੋ ਇਹਦਾ ਬਿੱਲ ਬਣਾ ਕੇ ਸਰਕਾਰ ਨੂੰ ਭੇਜ ਦਿੱਤਾ ਜਾਊਗਾ ਕੋਲੇ ਇਹਨਾਂ ਨੇ ਕਿਹਾ ਕੁਝ 1500 ਰੁਪਏ ਦਾ ਖਰਚਾ ਆ ਰਿਹਾ ਦੋ ਡਿਵਾਈਡਰਾਂ ਦੇ ਉੱਤੇ ਤੇ ਉਹ ਸਰਕਾਰ ਨੂੰ ਇਹ ਬੇਨਤੀ ਕੀਤੀ ਜਾਊਗੀ ਬਿੱਲ ਭੇਜ ਦਿੱਤਾ ਜਾਊਗਾ ਵੀ ਉਹ ਰੀਇਮਬਰਸ ਕੀਤਾ ਜਾਂ ਦੇ ਰੋ ਲੋਕਾਂ ਨੂੰ ਦੇ ਦਿੱਤਾਏ ਵੀ ਉਹਦੀ ਕੰਮ ਤਾਂ ਕਰਵਾਤਾ ਹੈ ਨਾ ਤਾਂ ਕਿ ਉਹ ਲੋਕਾਂ ਦੀ ਜਾਨਾਂ ਬਚ ਜੇ